ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅਮਰੀਕਾ ਦੇ ਇੱਕ ਰੈਪਰ ਨੇ, ਜਿਹਦਾ ਨਾਮ ਟਰੈਵਿਸ ਸਕਾਟ ਆ, ਇੱਕ ਐਸਾ ਇਤਿਹਾਸ ਬਣਾਇਆ, ਇੱਕ ਐਸਾ ਕੰਮ ਕਰ ਦਿਖਾਇਆ ਜਿਹੜਾ ਅੱਜ ਤੱਕ ਦੁਨੀਆ ਤੇ ਕਦੇ ਨਹੀਂ ਹੋਇਆ। ਅਮਰੀਕਾ ਦੇ ਇਸ ਗਾਉਣ ਵਾਲੇ ਨੇ, ਇਸ ਰੈਪਰ ਨੇ ਰੋਮ ਦੇ ਵਿੱਚ ਇੱਕ ਸ਼ੋਅ ਕੀਤਾ। ਉਸ ਸ਼ੋਅ ਨੂੰ ਦੇਖਣ ਸੱਠ ਹਜ਼ਾਰ ਬੰਦਾ ਪਹੁੰਚਿਆ ਉੱਥੇ। ਤੇ ਇਸ ਬੰਦੇ ਨੇ, ਇਹ ਬੰਦਾ ਨਾ ਆਪਣੀ ਐਨਰਜੀ ਕਰਕੇ, ਕਿਉਂਕਿ ਨੱਚਦਾ ਟੱਪਦਾ ਬਹੁਤ ਆ, ਉਹਦੇ ਕਰਕੇ ਬੜਾ ਮਸ਼ਹੂਰ ਆ ਇਹ। ਤੇ ਇਹਨੇ ਆਪਦਾ ਇੱਕ ਫਿਨ ਗਾਣਾ, ਉਹਦੇ ਨਾਲ ਇਹਨੇ ਆਪਣਾ ਇਹ ਸ਼ੋਅ ਸ਼ੁਰੂ ਕੀਤਾ। ਕਹਿੰਦੇ ਜਦੋਂ ਉਹ ਗਾਣਾ ਇਹਨੇ ਗਾਉਣਾ ਸ਼ੁਰੂ ਕੀਤਾ ਫਿਨ, ਤਾਂ ਉਸ ਗਾਣੇ ਨੇ ਉੱਥੇ ਐਸੀ ਹਲਚਲ ਬਣ ਮਚਾਤੀ ਕਿ ਉਹ ਜਿਹੜਾ ਸੱਠ ਹਜ਼ਾਰ ਬੰਦਾ ਸੀ ਉਹ ਛਾਲਾਂ ਮਾਰਨ ਲੱਗ ਗਿਆ ਤੇ ਨੱਚਣਾ ਸ਼ੁਰੂ ਕਰਤਾ ਤੇ ਗਾਉਣਾ ਸ਼ੁਰੂ ਕਰਤਾ ਨਾਲ ਨਾਲ। ਉਸ ਸਮੇਂ ਉੱਥੇ ਇੱਕ ਅਲੱਗ ਹੀ ਲੈਵਲ ਦੀ ਐਨਰਜੀ ਕ੍ਰੀਏਟ ਹੋ ਗਈ, ਕਿਉਂਕਿ ਜਦੋਂ ਸੱਠ ਹਜ਼ਾਰ ਬੰਦਾ ਇਕੱਠਾ ਟੱਪਦਾ ਹੋਵੇ, ਗਾਉਂਦਾ ਹੋਵੇ, ਬੋਲਦਾ ਹੋਵੇ ਤੇ ਨੱਚਦਾ ਹੋਵੇ ਨਾ, ਉੱਥੇ ਇੱਕ ਐਨਰਜੀ ਦੀ ਲਹਿਰ ਬਣ ਗਈ। ਤੇ ਪਰ ਉਹ ਸੱਠ ਹਜ਼ਾਰ ਬੰਦਿਆਂ ਦੇ ਟੱਪਣ ਕਰਕੇ ਉਸ ਏਰੀਏ ਤੋਂ ਜਿੱਥੋਂ ਇਹ ਸ਼ੋਅ ਹੁੰਦਾ ਸੀ, ਉਹਦੇ ਨੌਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਛੋਟਾ ਭੁਚਾਲ ਆ ਗਿਆ। ਕਹਿੰਦੇ ਧਰਤੀ ਹਿੱਲ ਗਈ। ਤੇ ਇਹ ਇਤਿਹਾਸ ਦੀ ਪਹਿਲੀ ਇੱਦਾਂ ਦੀ ਘਟਨਾ ਜਦੋਂ ਕਿਸੇ ਗਾਉਣ ਵਾਲੇ ਦੇ ਸ਼ੋਅ ਦੇ ਦੌਰਾਨ ਉੱਥੇ ਉਹਦੇ ਦਰਸ਼ਕ ਇੰਨੀ ਮਾਤਰਾ ਦੇ ਵਿੱਚ ਇਕੱਠੇ ਨੱਚਦੇ ਹੋਣ ਤੇ ਉਹਨਾਂ ਦੇ ਕਰਕੇ ਨੌਂ ਕਿਲੋਮੀਟਰ ਦੇ ਏਰੀਏ ਦੀ ਜਿਹੜੀ ਧਰਤੀ ਆ ਉਹ ਕੰਬਣੀ ਸ਼ੁਰੂ ਹੋ ਜਾਵੇ ਤੇ ਇੱਕ ਛੋਟਾ ਭੁਚਾਲ ਆ ਜਾਵੇ। ਕੈਸਾ ਰਿਕਾਰਡ ਬਣਾਇਆ ਇਸ ਬੰਦੇ ਨੇ, ਕਮਾਲ ਕਰਤੀ। ਕੈਸੀ ਉਹਨਾਂ ਲੋਕਾਂ ਦੇ ਵਿੱਚ ਐਨਰਜੀ ਹੋਊ ਜਦੋਂ ਸੱਠ ਹਜ਼ਾਰ ਬੰਦਾ ਇਕੱਠਾ ਹੋ ਕੇ ਨੱਚਦਾ ਹੋਣਾ, ਕਿੰਨੀ ਧਮਕ ਪੈਂਦੀ ਹੋਣੀ ਆ ਉਸ ਸ਼ਹਿਰ ਦੇ ਅੰਦਰ। ਕਮਾਲ ਆ। ਧੰਨਵਾਦ।